Australia ਦੇ ਵਿੱਚ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ, ਬੇਅਦਬੀ ਦਾ ਕੇਸ ਹੈ ਜਿਹੜਾ ਉਹ ਸਾਹਮਣੇ ਆਇਆ, ਜਿਸ ਕਰਕੇ Australia ਦੇ ਵਿੱਚ ਵਸਦੇ ਜਿੰਨੇ Sikh ਨੇ, ਪੰਜਾਬੀ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਕਾਰਵਾਈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਪਰ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਜਿਹੜੇ ਹੋਏ ਨੇ, ਇਹਨਾਂ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਗੁਰਦੁਆਰਾ ਕੌਂਸਲ ਆਫ ਵਿਕਟੋਰੀਆ, ਹੋਰ ਬਹੁਤ ਸਾਰੀਆਂ ਹਮਖਿਆਲੀ ਜਥੇਬੰਦੀਆਂ ਨੇ, ਸੰਗਤਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਹੁਤ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ।
ਇਹ ਕਿ Australia ਨੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਤੇ Australia ਡਾਇਰੈਕਟ work permit ਹੈ ਜਿਹੜੇ ਉਹ ਦੇ ਰਹੀ ਹੈ। ਵੱਡੀ ਖੁਸ਼ਖਬਰੀ ਦਿੱਤੀ ਜਾ ਰਹੀ ਹੈ ਕਿ ਵੀਜ਼ੇ ਦਿੱਤੇ ਜਾ ਰਹੇ ਨੇ, ਉਹ ਵੀ work permit ਡਾਇਰੈਕਟਲੀ। ਸੋ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿਸ ਤਰ੍ਹਾਂ ਦਿੱਤੇ ਜਾ ਰਹੇ ਨੇ, ਕੀ ਪ੍ਰੋਸੈਸ ਹੈ?
ਇਹਦਾ ਨਾਂ ਹੈਗਾ ਜੀ ਚਾਰ ਅੱਠ ਦੋ ਮੀਡੀਅਮ ਟਰਮ visa. ਹੁਣੇ ਦੋ ਹਜ਼ਾਰ ਚੌਵੀ ਤੋਂ ਉਹਦੇ ਵਾਸਤੇ ਕੀਤਾ।
ਜੀ।
ਉਹ ਇਹ ਮੁਫਤ visa ਆ ਭਰਾਵੋ, ਫ੍ਰੀ visa ਆ। ਹੁਣ ਤੁਸੀਂ ਕਹੋਗੇ ਕਿੱਦਾਂ, ਪਰ ਇਹਦੀ ਨੋਮੀਨਲ ਫੀਸ ਆ, ਤੁਸੀਂ ਉਹ ਦੇ ਸਕਦੇ ਤੇ ਆਪ ਡਾਇਰੈਕਟ ਕਿਸੇ ਏਜੰਟਾਂ ਨੂੰ ਸੱਠ ਸੱਤਰ ਹਜ਼ਾਰ ਡਾਲਰ, ਪੰਜਾਹ ਹਜ਼ਾਰ ਡਾਲਰ ਜਿੱਦਾਂ ਇੱਥੇ ਲੋਕੀ ਲੈਂਦੇ, ਬਿਲਕੁਲ ਕੁਛ ਦੇਣ ਦੀ ਲੋੜ ਨਹੀਂ।
ਤਾਂ Australia ਦੇ ਵਿੱਚ ਐਲ ਜੀ ਤੇ ਐਮ ਸੀ ਐਸ ਦੀਆਂ ਜਿਹੜੀਆਂ ਐਮ ਸੀ ਦੀਆਂ ਇਲੈਕਸ਼ਨਸ ਨੇ, ਉਹਨਾਂ ਬਾਰੇ ਕਰਨੈਲ ਜੀ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਬੇਸ਼ੱਕ ਛੋਟੇ ਟਰਮ ਦੀਆਂ ਇਹ ਇਲੈਕਸ਼ਨਸ ਨੇ, ਛੋਟੇ ਪੱਧਰ ਤੇ ਨੇ, ਪਰ ਉਨੀਆਂ ਹੀ ਮਹੱਤਵਪੂਰਨ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕਹਿੰਦੇ ਪੰਜਾਬੀ ਵੀ ਇਸ ਵਾਰ ਇਨਵੋਲਵ ਨੇ।
ਹਾਂਜੀ, ਇਹ ਸਾਡੇ ਯੂਥ ਲੈ ਕੇ ਬਹੁਤ ਘੱਟ ਉਮਰ ਦੇ ਆ, ਅੰਮ੍ਰਿਤਧਾਰੀ ਗੁਰਸਿੱਖ ਆ, ਆ ਸਰਦਾਰ ਸ਼ਬੀਰ ਸਿੰਘ ਤੋਂ ਇਸੇ ਤਰ੍ਹਾਂ ਹੋਰ ਸਾਰੇ, ਤੁਸੀਂ ਲਾਸਟ ਟਾਈਮ ਆਪਾਂ ਕੀਤੀ ਵੀ ਸੀ ਗੱਲ, ਬਹੁਤ ਸਾਰੇ ਪੰਜਾਬੀ।
ਕਿ ਇੰਟਰਨੈਸ਼ਨਲ ਕਬੱਡੀ ਕੱਪ ਦੋ ਹਜ਼ਾਰ ਚੌਵੀ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਨੌਂ ਨਵੰਬਰ ਨੂੰ। ਸੋ ਇੱਕ ਵੱਡਾ ਕਬੱਡੀ ਕੱਪ ਹੈ, ਸੋ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿੱਥੇ ਮੈਚ ਹੋ ਰਿਹਾ ਹੈ, ਕਿੱਥੇ ਇਹ ਪੂਰਾ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਬਾਰੇ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਇੰਟਰਨੈਸ਼ਨਲ ਕਬੱਡੀ ਕਲੱਬ ਨੌਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ ਹੈ। ਫੂਡ ਐਂਡ ਬਿਜ਼ਨਸ ਸਟਾਲਾਂ ਵਾਸਤੇ ਤੁਸੀਂ ਅਵੇਲੇਬਲ ਆ, ਆਪਣੀ ਤੁਸੀਂ ਬੁਕਿੰਗ ਕਰਾ ਲਓ, ਕਿਉਂਕਿ ਮੈਲਬਨ ਦੇ ਵਿੱਚ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ ਕਬੱਡੀ ਪ੍ਰੇਮੀ ਤੇ ਜਿਹਨੂੰ ਸਾਰੇ ਲਾਈਕ ਵੀ ਕਰਦੇ ਆ, ਆਪਣੀ ਮਾਂ ਖੇਡ ਆ।
ਜੀ। ਸਤਿ ਸ਼੍ਰੀ ਅਕਾਲ ਜੀ, Australia ਡਾਇਰੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਕੁਝ ਖਾਸ ਉੱਭਰਦੇ ਮੁੱਦਿਆਂ ਦੀ Australia ਬਾਰੇ। ਸੋ ਮੇਰੇ ਨਾਲ ਨੇ ਇਸ ਸਮੇਂ ਕਰਨੈਲ ਸਿੰਘ ਜੀ, ਜੋ ਕਿ ਡਾਇਰੈਕਟ Australia ਤੋਂ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਕਰਨੈਲ ਸਿੰਘ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਆ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਹੀ ਦੇਖਣ ਵਾਲਿਆਂ ਨੂੰ ਜੀ।
ਵਾਹਿਗੁਰੂ ਜੀ ਕੀ ਫਤਿਹ। ਜੀ ਕਰਨੈਲ ਸਿੰਘ ਜੀ, ਸ਼ੁਰੂਆਤ ਕਰਦੇ ਹਾਂ ਮੌਸਮ ਦੇ ਨਾਲ। ਜਿਸ ਤਰ੍ਹਾਂ ਪੰਜਾਬ ਇੰਡੀਆ ਦੀ ਗੱਲ ਕਰੀਏ ਤਾਂ ਮੌਸਮ ਇਸ ਸਮੇਂ ਠੰਡਾ ਹੋਣਾ ਸ਼ੁਰੂ ਹੋ ਗਿਆ ਹੈ। ਸੋ ਸਰਦੀ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ, ਲਗਭਗ ਅਸੀਂ ਉਧਰ ਨੂੰ ਵੱਧ ਰਹੇ ਹਾਂ। ਦਿਨ 'ਚ ਗਰਮੀ ਹੁੰਦੀ ਹੈ ਪਰ ਸਵੇਰ ਸ਼ਾਮ ਦਾ ਮੌਸਮ ਕਾਫੀ ਵਧੀਆ ਹੈ। Australia ਦੇ ਮੌਸਮ ਦੀ ਜ਼ਰੂਰ ਅਪਡੇਟ ਹੈ ਜਿਹੜੀ ਉਹ ਸਾਂਝੀ ਕਰੋ।
ਹਾਂਜੀ, ਥੋੜਾ ਡਿਫਰੈਂਟ ਆ ਕਈ ਸਾਲਾਂ ਤੋਂ, ਪਰ ਅਸੀਂ ਇੱਦਾਂ ਜਿੱਦਾਂ ਠੰਡ ਦੇ ਹੁੰਦੀ ਖਤਮ ਉੱਦਾਂ ਹੈ, ਪਰ ਦੋ ਚਾਰ ਕੁ ਦਿਨ ਗਰਮੀ ਬਹੁਤ ਪਈ ਪ੍ਰਭਜੋਤ, Then ਉਹ ਤੋਂ ਬਾਅਦ ਹੁਣ ਫੇਰ ਕੋਲਡ ਐਂਡ ਚਿਲ ਵੀਕਐਂਡ ਦੀ ਸੰਭਾਵਨਾ ਹੈ।
ਜੀ।
ਬਿਊਰੋ ਆਫ ਮੈਟਰੋਲੋਜੀ ਨੇ ਦੱਸਿਆ ਵੀ bringing hail, snow and chilly winds to parts of Australia, ਖਾਸ ਕਰਕੇ ਵਿਕਟੋਰੀਆ ਦੇ ਵਿੱਚ ਵੀ, ਤਸਮਾਨੀਆ ਦੇ ਵਿੱਚ ਤਾਂ ਇੰਨਾ ਮੀਂਹ ਪਿਆ ਵੀ ਫਲੱਡ ਵੀ ਆਏ ਹੋਏ ਆ।
ਜੀ ਜੀ
ਸੋ ਸਾਰੇ ਜਣਿਆਂ ਨੂੰ ਧਿਆਨ ਰੱਖੋ ਆਪਣੇ ਮੌਸਮ ਇੱਕਦਮ ਦਿਨ ਨੂੰ ਜਿੱਦਾਂ ਗਰਮੀ ਹੁੰਦੀ ਆ, ਖਾਸ ਕਰਕੇ ਸਿਡਨੀ ਚ ਇੱਕੀ, ਬਾਈ, ਤੇਈ, ਰਾਤ ਨੂੰ ਕੱਲ ਨੂੰ ਟੁਮਾਰੋ ਤਾਂ ਚਾਰ ਡਿਗਰੀ ਪੰਜ ਡਿਗਰੀ ਵੀ ਰਾਤ ਦਾ ਹੋਣ ਜਾ ਰਿਹਾ ਫੇਰ ਦੁਬਾਰਾ।
ਜੀ ਕਰਨੈਲ ਜੀ, ਜੇਕਰ ਗੱਲ ਸਭ ਤੋਂ ਵੱਡੀ ਖਬਰ ਦੀ ਕਰੀਏ ਤਾਂ Australia ਦੇ ਵਿੱਚ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ, ਬੇਅਦਬੀ ਦਾ ਕੇਸ ਆ ਜਿਹੜਾ ਉਹ ਸਾਹਮਣੇ ਆਇਆ, ਜਿਸ ਕਰਕੇ Australia ਦੇ ਵਿੱਚ ਵਸਦੇ ਜਿੰਨੇ Sikh ਨੇ, ਪੰਜਾਬੀ ਨੇ ਜਾਂ ਭਾਰਤੀ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ।
ਹਾਂਜੀ।
ਹਾਲਾਂਕਿ ਕਾਰਵਾਈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਪਰ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਜਿਹੜੇ ਹੋਏ ਨੇ, ਇਹਨਾਂ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਅ, ਬਿਲਕੁਲ ਜੀ, ਸਿੱਖਾਂ ਦੇ ਅ, ਜਿਹੜਾ ਗੁ- ਜਿਹੜਾ ਆਪਣਾ ਗੁਰੂ ਆ ਗੁਰੂ ਗ੍ਰੰਥ ਸਾਹਿਬ, ਸਿੱਖਾਂ ਦੇ ਵਾਸਤੇ ਜਿੰਦ ਜਾਨ ਆ ਔਰ ਹਰ ਵੇਲੇ ਜੀਵਤ ਗੁਰੂ ਮੰਨਿਆ ਸੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਗੁਰਬਾਣੀ ਸਾਡੇ ਲਈ ਇਸੇ ਤਰ੍ਹਾਂ ਆ। ਉਹ ਇਸੇ ਤਰ੍ਹਾਂ ਬਾਹਰ ਸਿੱਖਾਂ ਨੇ ਉਸੇ ਹੀ ਟ੍ਰੈਡੀਸ਼ਨ ਨੂੰ, ਉਸ ਹੀ ਮੰਨਤ ਨੂੰ, ਉਸੇ ਹੀ ਧਾਰਨਾ ਨੂੰ ਬਿਲਕੁਲ ਸਭ ਤੋਂ ਸਿਖਰ ਤੇ ਰੱਖਿਆ ਹੋਇਆ।
ਜੀ
ਇਹਦੀ ਹੀ ਉਦਾਹਰਨ ਆਪਾਂ ਕਹਿ ਸਕਦੇ ਹਾਂ ਵੀ ਭਾਵੇਂ ਕਿ ਗੁਟਕਾ ਸਾਹਿਬ ਦੀ ਹੋਈ ਬੇਅਦਬੀ ਤੋਂ ਬਾਅਦ ਆਸਟ੍ਰੇਲੀਅਨ ਗਵਰਨਮੈਂਟ ਨੇ ਤੁਰੰਤ ਉਹ ਦੋਸ਼ੀ ਨੂੰ ਫੜ ਲਿਆ ਸੀਗਾ ਤੇ ਸਜ਼ਾ ਵੀ ਦਿੱਤੀ ਜਾਊਗੀ, ਪਰ ਫਿਰ ਵੀ ਜਿੱਦਾਂ ਖਾਸ ਕਰਕੇ ਮੈਲਬੌਰਨ ਦੇ ਵਿੱਚ ਸਾਡੇ ਬਹੁਤ ਕਹਿ ਲਓ ਵੀ ਮਿਨੀ ਪੰਜਾਬ ਹੀ ਆ, ਉੱਥੇ ਦੀਆਂ ਸਾਰੀਆਂ ਸੰਸਥਾਵਾਂ ਨੇ, ਅਹ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ, ਹੋਰ ਬਹੁਤ ਸਾਰੀਆਂ ਹਮਖਿਆਲੀ ਜਥੇਬੰਦੀਆਂ ਨੇ, ਸੰਗਤਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭਾਵਪੂਰਤ ਤੇ ਦੇਖੋ ਬਹੁਤ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ, ਆਪਣੀ ਇਕਜੁੱਟਤਾ ਦਾ, ਆਪਣੇ ਇੱਕ ਗੁਰੂ ਦੇ ਲਈ ਤਨ ਮਨ ਧਨ ਵਾਰਨ ਦੀ ਗੱਲ ਵਾਲੀ ਤੇ ਹਰ ਵੇਲੇ ਇਕੱਠੇ ਹੋਣ ਦਾ ਇਹ ਹੋਕਾ ਦਿੱਤਾ।
ਜੀ ਜੀ
ਇਹ ਰੋਸ ਮਾਰਚ ਸਦਾ ਵਾਸਤੇ ਲਈ ਬਹੁਤ ਹੀ ਵਧੀਆ ਤੇ ਅੰਡਰ ਕੰਟਰੋਲ ਪੀਸਫੁਲ ਮੈਨਰਸ ਦੇ ਵਿੱਚ ਰਹਿੰਦਿਆਂ ਹੋਇਆ ਹੋਇਆ ਸਫਲਤਾ ਪੂਰਵਕ, ਤੇ ਗੌਰਮੈਂਟਾਂ ਨੂੰ ਇਹ ਸੁਨੇਹਾ ਵੀ ਗਿਆ ਵੀ ਇਹ ਕੌਮ ਜਿੱਦਾਂ ਲੰਗਰ ਲਾਉਂਦੀ ਆ, ਉਹਨਾਂ ਦੀ ਰੱਖਿਆ ਕਰਦੀ, ਇਸੇ ਤਰ੍ਹਾਂ ਇਹ ਆਪਣੀ ਰੱਖਿਆ ਕਰਨਾ ਡਿਸਪਲਿਨ ਦੇ ਵਿੱਚ ਰਹਿ ਕੇ, ਜੋ ਸਿੱਖੀ ਦੇ ਉਦੇਸ਼ ਹੀ ਆ ਉਹਨਾਂ ਦੇ ਅਨੁਸਾਰ ਰਹਿ ਕੇ ਇਹ ਕੋਈ ਵੀ ਕੰਮ ਕਰ ਸਕਦੇ ਆ। ਇਹ ਬਹੁਤ ਧੰਨਵਾਦੀ ਹਾਂ ਮੈਲਬੌਰਨ ਦੀਆਂ ਸੰਗਤਾਂ ਦੇ। ਇਸੇ ਤਰ੍ਹਾਂ ਐਡੀਲੇਡ Australia, ਸਿਡਨੀ Australia ਦੇ ਸਾਰੇ ਹੀ ਭਾਗਾਂ ਜਿੱਦਾਂ ਦਾ ਅਹ, ਰੋਸ ਮਾਰਚ ਹੋਏ। ਪਰ ਇਹਦੇ ਵਿੱਚ ਹੁਣ ਚੰਗੀ ਗੱਲ ਪ੍ਰਭਜੋਤ ਦੱਸਦੀ ਆਪਾਂ ਬਈ ਉੱਥੇ ਦੇ ਪ੍ਰੀਮੀਅਰ ਨੇ, ਮਿਸਟਰ ਵੈਸਟਰਨ Australia ਦੇ premier honourable Roger Cook, Mister Roger Cook and ਉਹਨਾਂ ਦੀ ਕੈਬਨਿਟ ਨੇ ਗੁਰਦੁਆਰੇ ਕੈਨੀਵਲ ਚ ਆ ਕੇ ਸੰਗਤਾਂ ਦੇ ਨਾਲ ਹਮਦਰਦੀ ਜ਼ਾਹਰ ਕੀਤੀ।
ਜੀ
ਇਹ ਹੈ ਮਨੁੱਖਤਾ ਸਾਰੀ, ਇਹ ਹੈ ਹਿਊਮੈਨਿਟੀ।
ਜੀ
ਉਹਨਾਂ ਨੇ ਹਮਦਰਦੀ ਜ਼ਾਹਰ ਕੀਤੀ। ਉਹਨਾਂ ਨੇ ਇਹ ਵੀ ਦੱਸਿਆ ਵੀ ਜਿੱਥੋਂ ਤੱਕ ਵੀ ਇਸ ਘਟਨਾ ਦੇ ਵਿੱਚ ਜੋ ਵੀ ਸਾਜ਼ਿਸ਼ੀ ਹੋਣਗੇ, ਹਰੇਕ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਸਾਨੂੰ ਪੂਰੀ ਉਮੀਦ ਆ Australia ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਇਹੀ ਇੱਕ ਰੀਅਲ ਡੈਮੋਕ੍ਰੇਸੀ ਆ, ਵੀ ਇਹਦੇ ਉੱਤੇ ਹੋਰ ਕੋਈ ਮਾੜੀ ਮੋਟੀ ਵੀ ਕੋਈ ਪੋਲਿਟਿਕਸ ਜਾਂ ਹੋਰ ਕੋਈ ਗਲਤ ਕੰਮ ਨਹੀਂ ਇੱਥੇ ਹੁੰਦਾ। ਜਿਹਨੇ ਕ੍ਰਾਈਮ ਕੀਤਾ ਉਹਨਾਂ ਨੇ ਇਹਨੂੰ ਛੱਡਣਾ ਨਹੀਂ ਹੈਗਾ, ਕੋਈ ਵੀ ਹੋਇਆ। ਸੋ ਇਸੇ ਬਲੀਫ ਦੇ ਨਾਲ, ਇਸੇ ਨਾਲ ਚੜ੍ਹਦੇ ਹੋਏ ਇਹ ਬਹੁਤ ਹੀ ਸਫਲਤਾਪੂਰਵਕ ਤੇ ਗੌਰਮੈਂਟ ਦੀ ਵੀ ਸਫਲਤਾਪੂਰਵਕਤਾ ਰਹੀ, ਪੁਲਿਸਿੰਗ ਦੀ ਵੀ, ਉਹਨਾਂ ਨੇ ਦੋਸ਼ੀ ਨੂੰ ਫੜ ਕੇ ਸੰਗਤਾਂ ਨੂੰ ਸਹੀ ਦਿਸ਼ਾ 'ਚ, ਸਹਿਣਸ਼ੀਲਤਾ ਦੇ ਵਿੱਚ, ਸਹਿਜ ਦੇ ਵਿੱਚ ਰੱਖਿਆ।
ਜੀ ਕਰਨੈਲ ਜੀ, ਮੇਰਾ ਇਹਦੇ ਨਾਲ ਲੱਗਦਾ ਇੱਕ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਕੁਝ ਬਹੁਤ ਜ਼ਿਆਦਾ ਹੋ ਰਿਹਾ, ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਹੀ ਇੱਕ ਸੀਰੀਜ਼ ਬਣ ਗਈ, ਮਤਲਬ ਬਹੁਤ ਦੁੱਖ ਹੁੰਦਾ ਸੁਣ ਕੇ, ਲਗਾਤਾਰ ਮਹਾਰਾਜ ਦੀਆਂ ਬੇਅਦਬੀਆਂ ਨੇ। Australia ਦੇ ਵਿੱਚ ਵੀ ਹੁਣ ਇਹ ਕੇਸ ਆਇਆ ਸੱਤ ਸਮੁੰਦਰੋਂ ਪਾਰ। ਹੁਣ ਜਿਸ ਤਰ੍ਹਾਂ ਉਹ ਫੜਿਆ ਗਿਆ ਸ਼ਖਸ ਜਿਸ ਦੇ ਵੱਲੋਂ ਇਹ ਕੀਤੀ ਗਈ ਸੀ ਘਟਨਾ, ਪੰਜਾਬ ਦੇ ਵਿੱਚ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਇਹ ਮੈਂਟਲੀ ਤੌਰ ਤੇ ਅਪਸੈਟ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਇਸ ਲਈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਹਾਲੇ ਤੱਕ ਕੁਝ ਨਿਕਲ ਕੇ ਸਾਹਮਣੇ ਆਇਆ ਕੇਸ ਚੋਂ ਜਾਂ ਹਾਲੇ ਤੱਕ ਕੋਈ ਕਾਰਵਾਈ ਜਿਹੜੀ ਉਹਦੀ ਜਾਂਚ ਹੈ ਜਿਹੜੀ ਚੱਲ ਰਹੀ ਹੈ, ਉਹਦੀ ਕੋਈ ਇਨਫੋਰਮੇਸ਼ਨ ਨਹੀਂ ਸਾਂਝੀ ਕੀਤੀ ਗਈ?
ਨਹੀਂ, ਦੇਖੋ, ਇਹ ਇਹ ਤਾਂ ਤੁਹਾਡੇ ਪੰਜਾਬ ਦੀ ਤੁਸੀਂ ਕਹਿ ਰਹੇ ਨਾ, ਉਹਨਾਂ ਦੀ ਇਹ ਕਹਿ ਦਿੰਦੇ ਆ ਹਰ ਵਾਰੀ ਤੇ ਉਹਨਾਂ ਦੇ ਉੱਤੇ ਸਰਕਾਰ ਵੀ ਬਣਾਉਂਦੇ ਆ।
ਜੀ ਬਿਲਕੁਲ।
ਤਰਾਸਦੀ ਤਾਂ ਇਸੇ ਗੱਲ ਦੀ ਆ ਪ੍ਰਭਜੋਤ, ਤਰਾਸਦੀ ਇਹੀ ਆ ਪੰਜਾਬ ਦੀ ਵੀ ਸਿੱਖਾਂ ਨੂੰ ਹਰ ਥਾਂ ਯੂਜ਼ ਕੀਤਾ ਜਾਂਦਾ ਔਰ ਇਹਨਾਂ ਨੂੰ ਰੱਖਿਆ ਲਈ ਵੀ ਬਰਗਾਇਆ ਵੀ ਜਾਂਦਾ, ਬੁੱਕਲ 'ਚ ਵੀ ਲਿਆ ਜਾਂਦਾ।
ਜੀ
ਮਗਰੋਂ ਨਹੀਂ ਸਾਡੇ ਗੁਰੂ ਦੇ ਨਾਲ ਛੇੜਛਾੜ ਕੋਈ ਵੀ ਬੇਅਦਬੀ ਕੀਤੀ ਜਾਂਦੀ ਆ ਤੇ ਫਿਰ ਉਹਦੇ ਉੱਤੇ ਸਰਕਾਰਾਂ ਬਣਦੀਆਂ, ਬਦਲਾਅ ਆਉਂਦੇ ਆ, ਫਰਕ ਕੋਈ ਪੈਂਦਾ ਨਹੀਂ, ਐਵਰੀਥਿੰਗ ਜੈਸੇ ਥੇ ਵਾਲੀ ਗੱਲ ਹੀ ਆ, ਉੱਥੇ ਹੀ ਰਹਿੰਦਾ। ਪਰ ਇਹਨਾਂ ਨੇ ਉਹਨੂੰ ਸਜ਼ਾ ਕੋਰਟ ਦੇ ਵਿੱਚ ਪੇਸ਼ ਕਰਕੇ ਉੱਤੇ ਧਾਰਾਂ ਲਾ ਦਿੱਤੀਆਂ, ਸਾਰਿਆਂ ਦੀ ਤਸੱਲੀ ਆ।
ਜੀ
ਪਰ ਮਗਰ ਇੱਥੇ ਕਾਫੀ ਸਾਰੇ ਸੰਸਥਾਵਾਂ ਆ, ਯੂਨਾਈਟਿਡ Sikh, ਸਾਰੇ ਵੈਸਟਰਨ Australia ਦੀ ਸਾਵਾ, ਕੈਨਿੰਗ ਵੇਲ ਗੁਰਦੁਆਰੇ ਦੀ ਕਮੇਟੀ ਆ, ਉਹਨਾਂ ਸਾਰਿਆਂ ਗੁਰਦੁਆਰਿਆਂ ਨੇ ਤਕਰੀਬਨ ਈਮੇਲਾਂ ਕੀਤੀਆਂ, ਸਾਰੀਆਂ ਸੰਗਤਾਂ ਨੇ, ਆਸਟ੍ਰੇਲੀਅਨ Sikh ਗੁਰਦੁਆਰਾ ਸਾਡੇ ਐਸੋਸੀਏਸ਼ਨ ਆ, ਗਲੈਨਵੁੱਡ ਤੇ ਹੋਰ ਵੱਡੀਆਂ ਸੰਸਥਾਵਾਂ, ਕ੍ਰੇਗੀਬਰਨ, ਸਾਰੇ ਉਹਨੂੰ ਫੋਲੋ ਕਰ ਰਹੇ। ਐਦਾਂ ਦੀ ਕੋਈ ਗੱਲ ਨਹੀਂ ਹੋਊਗੀ ਪਈ ਦੋਸ਼ੀ ਨੂੰ ਕੋਈ ਵੀ ਲਾਅ ਦੇ ਉੱਤੇ ਕਿਸੇ ਦੀ ਇੱਥੇ ਉਹ ਕੋਈ ਗੱਲ ਹੈ ਨਹੀਂ ਕਿ ਉਹਨੂੰ ਬਖਸ਼ਿਆ ਜਾਊਗਾ।
ਜੀ
ਹੋਰ ਵੀ ਸਗੋਂ ਜਿਹੜੇ ਨਾਲ ਮਿਲਦੇ ਜੁਲਦੇ ਹੋਏ ਉਹਨਾਂ ਨੂੰ ਵੀ, ਜਿੱਦਾਂ ਪਹਿਲਾਂ ਹੈਰਿਸ ਪਾਰਕ ਦੇ ਵਿੱਚ ਇੱਥੇ ਰੌਲਾ ਪਿਆ ਸੀਗਾ ਤੇ ਕੁਛ ਕੁ ਬੰਦਿਆਂ ਨੇ ਲਾਅ ਨੂੰ ਆਪਣੇ ਹੱਥਾਂ 'ਚ ਲੈਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀ ਉਹਨਾਂ ਨੇ ਫੜ ਕੇ ਵਾਪਸ ਭੇਜ ਦਿੱਤੇ ਸੀ।
ਜੀ
ਉਹ ਇਹਨਾਂ ਇਹੀ ਆ ਕੈਨੇਡਾ, ਅਮਰੀਕਾ, ਇਹਨਾਂ ਗੌਰਮੈਂਟਾਂ ਤੇ ਅਸਲੀ ਡੈਮੋਕ੍ਰੇਸੀ ਦੀ ਕਾਫੀ ਹੱਦ ਤੱਕ ਇਹ ਆਸ ਕੀਤੀ ਜਾਂਦੀ ਆ।
ਜੀ ਕਰਨੈਲ ਜੀ, ਅਗਲੇ ਵਿਸ਼ੇ ਦੀ ਗੱਲ ਕਰੀਏ ਤਾਂ ਇਹ ਵਿਸ਼ਾ ਜਿਹੜਾ ਇਹ ਪੰਜਾਬੀਆਂ ਲਈ ਬੜਾ ਅਹਿਮ ਹੈ, ਕਿਉਂਕਿ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Australia ਨੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਤੇ Australia ਡਾਇਰੈਕਟ work permit ਹੈ ਜਿਹੜੇ ਉਹ ਦੇ ਰਹੀ ਹੈ। ਵੱਡੀ ਗੱਲ ਇਹ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਦੇ ਬਦਲਾਅ ਕੀਤੇ ਗਏ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ Australia ਦੇ ਵੱਲੋਂ, ਜਿਸ ਤਰ੍ਹਾਂ ਵਿਜ਼ਟਰ ਨੂੰ ਅੱਗੇ visa ਦੇਣ ਤੋਂ ਇਨਕਾਰ ਕਰਤਾ work permit ਦੇ, ਸਟੂਡੈਂਟ ਜੇਕਰ ਇੱਕ ਵਾਰੀ work permit ਤੇ ਹੋ ਜਾਂਦਾ ਦੁਬਾਰਾ ਸਟੂਡੈਂਟ ਨਹੀਂ ਹੋ ਸਕਦਾ, ਕਈ ਚੇਂਜਸ ਹੋਏ। ਪਰ ਇਸ ਸਮੇਂ ਵੱਡੀ ਖੁਸ਼ਖਬਰੀ ਦਿੱਤੀ ਜਾ ਰਹੀ ਹੈ ਕਿ ਵੀਜ਼ੇ ਦਿੱਤੇ ਜਾ ਰਹੇ ਨੇ, ਉਹ ਵੀ work permit ਡਾਇਰੈਕਟਲੀ। ਸੋ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿਸ ਤਰ੍ਹਾਂ ਦਿੱਤੇ ਜਾ ਰਹੇ ਨੇ, ਕੀ ਪ੍ਰੋਸੈਸ ਹੈ?
ਦੇਖੋ, ਦੇਖਣ ਵਾਲੇ ਜਾਂ ਹੋਰ ਸੁਣਨ ਵਾਲੇ ਇਹ ਯਕੀਨ ਨਹੀਂ ਕਰੂਗੇ, ਪਰ ਇਹ ਪੂਰੀ ਤਸੱਲੀ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ। ਪਹਿਲਾਂ ਵੀ ਇਹ ਸੀਗਾ, ਜਦੋਂ ਪੀ ਆਰ ਸਾਡੇ ਐਗਰੀਕਲਚਰ ਵਾਲੇ ਇੱਥੇ ਆਉਂਦੇ ਹੁੰਦੇ ਸੀ ਬਹੁਤ ਸਾਰੇ ਮਾਹਰ ਜਾਂ ਮੈਰਿਟ ਲਿਸਟ ਦੇ, ਜਿਹੜੀ ਵਧੀਆ ਅਸੀਂ ਉਹੀ ਕਹਿੰਦੇ ਵਧੀਆ ਵਧੀਆ ਪੜ੍ਹਾਈ ਤੇ ਹਾਇਰ ਡਿਗਰੀਆਂ ਵਾਲੇ ਤੇ ਐਕਸਪੀਰੀਅੰਸ ਵਾਲੇ, ਉਹ ਪੀ ਆਰ ਇੱਥੇ work permit ਲੈਂਦੇ ਸੀ, ਟੈਂਪਰੇਰੀ ਰੈਜ਼ੀਡੈਂਟ ਲੈਂਦੇ ਸੀ, ਫਿਰ ਪੀ ਆਰ ਬਣ ਜਾਂਦੇ ਸੀ। ਬਿਲਕੁਲ ਉਸੇ ਤਰ੍ਹਾਂ ਆ, ਇਹ ਯਕੀਨ ਕਰਨਾ ਪਊਗਾ। ਉਹ ਸਾ ਬਹੁਤ ਸਾਰੀਆਂ ਪ੍ਰਾਈਵੇਟ ਏਜੰਸੀ ਆ, ਜਿੱਦਾਂ ਸੀਕ ਆ ਜਾਂ ਜੋਰਾ ਆ, ਉਹਨਾਂ ਨੇ ਇਹ ਤੁਸੀਂ ਦੇਖੋ ਜਾ ਕੇ ਹੋਮ ਅਫੇਅਰਸ ਦਾ Australia ਦੀਆਂ ਸਾਈਟਾਂ ਤੇ, ਉਹ ਤੁਹਾਨੂੰ ਦੱਸਣਗੇ ਵੀ ਸਾਨੂੰ ਐਬੋਰਿਸਟ ਜਿਹੜੇ ਦਰਖਤਾਂ ਦੀ ਸਾਂਭ ਸੰਭਾਲ ਆ ਫਾਰਮਰ ਦੇ, ਤੇ ਇੱਕ ਹੋਰ ਬੜੀ ਆ ਐਪਰਿਸਟ ਜਿਹੜੇ ਹੁੰਦੇ ਆ ਬੀ ਕੀਪਰਸ, ਮੱਖੀਆਂ ਪਾਲਣ ਸ਼ਹਿਦ ਦੀਆਂ ਆਲਿਆਂ ਦੀ, ਇਦਾਂ ਦੇ ਨਿੱਕੇ ਨਿੱਕੇ ਕੋਰਸ ਆ ਜੇ ਸਾਡੇ ਲੋਕੀ ਕਰ ਲੈਣ, ਪੰਜਾਬੀ ਜਾਂ ਹੋਰ ਆ।
ਜੀ ਹੂੰ
ਪੰਜਾਬੀ ਬੜੇ ਮਿਹਨਤੀ ਆ, ਬੜੇ ਕਿਰਤੀ ਜਿੱਥੇ ਵੀ ਜਾਂਦੇ ਆ, ਹਰ ਤਰ੍ਹਾਂ ਦੀ ਸਕਿੱਲ ਇਹ ਅਪਣਾ ਲੈਂਦੇ ਆ, ਕਰਦੇ ਆ। ਇਹਦਾ ਨਾਂ ਹੈਗਾ ਜੀ ਚਾਰ ਅੱਠ ਦੋ ਮੀਡੀਅਮ ਟਰਮ visa. ਹੁਣੇ ਦੋ ਹਜ਼ਾਰ ਚੌਵੀ ਤੋਂ ਉਹਦੇ ਵਾਸਤੇ ਕੀਤਾ।
ਜੀ
ਉਹ ਇਹ ਮੁਫਤ visa ਆ ਭਰਾਵੋ, ਫ੍ਰੀ visa ਆ। ਹੁਣ ਤੁਸੀਂ ਕਹੋਗੇ ਕਿੱਦਾਂ, ਪਰ ਇਹਦੀ ਨੋਮੀਨਲ ਫੀਸ ਆ, ਤੁਸੀਂ ਉਹ ਦੇ ਸਕਦੇ ਤੇ ਆਪ ਡਾਇਰੈਕਟ ਕਿਸੇ ਏਜੰਟਾਂ ਨੂੰ ਸੱਠ ਸੱਤਰ ਹਜ਼ਾਰ ਡਾਲਰ, ਪੰਜਾਹ ਹਜ਼ਾਰ ਡਾਲਰ ਜਿੱਦਾਂ ਇੱਥੇ ਲੋਕੀ ਲੈਂਦੇ, ਬਿਲਕੁਲ ਕੁਛ ਦੇਣ ਦੀ ਲੋੜ ਨਹੀਂ। ਕਿਸੇ ਆਸਟ੍ਰੇਲੀਅਨ ਚੰਗੇ ਮਾਈਗ੍ਰੇਸ਼ਨ ਏਜੰਟ ਦੀ ਸਲਾਹ ਲੈ ਸਕਦੇ, ਉਹਦੀ ਜੋ ਫੀਸ ਹੋਊਗੀ ਉਹ ਤੋਂ ਜਾਇਜ਼ ਲਊਗਾ। ਇਹਦੇ ਵਿੱਚ ਇੰਨੇ ਸਾਰੇ ਵੀਜ਼ੇ ਆ ਪ੍ਰਭਜੋਤ, ਵੀ ਤੁਹਾਨੂੰ ਦੱਸ ਦਈਏ ਵੀ ਹੈਰਾਨੀ ਹੋਊਗੀ ਤੁਹਾਨੂੰ।
ਜੀ
ਪਲੰਬਰ ਦੇ ਆ, ਏਅਰਕ੍ਰਾਫਟ ਮੇਨਟੇਨੈਂਸ ਹੈਗੇ ਆ, ਉਹ ਤੋਂ ਬਾਅਦ ਤੁਸੀਂ ਦੇਖਿਆ ਜਾਵੇ ਤਾਂ ਅਹ, ਘੋੜਿਆਂ ਦੀ ਰਾਖੀ ਵਾਸਤੇ, ਫਿਰ air conditioning and refrigerator mechanic ਹੈਗੇ ਆ ਬਹੁਤ ਸਾਰੇ।
ਜੀ
ਤੁਸੀਂ ਹੋਮ ਅਫੇਅਰ ਦੀ ਸਾਈਟ ਤੇ ਜਾਓ ਤਾਂ ਚਾਰ ਅੱਠ ਦੋ ਮੀਡੀਅਮ ਟਰਮ ਹੈ, ਚਾਰ ਸਾਲ ਦਾ visa. ਜਿੱਦਾਂ ਦੁਬਈ ਜਾਂਦੇ ਤੁਸੀਂ ਕੰਮ ਕਰੋ ਆ ਕੇ, ਜੇ ਉੱਥੇ ਵਾਪਸ ਜਾਓ ਜਾਂ ਅੱਗੋਂ ਲਾਅ ਆ ਜਾਂਦੇ, ਤੁਹਾਨੂੰ ਉਹ ਆਪ visa ਹੋਰ ਵਧਾਉਂਦੇ ਰਹਿਣਗੇ। ਸੋ ਇਹ ਇੱਕ ਬਹੁਤ ਵੱਡੀ ਔਰ ਈਜ਼ਿੰਗ ਕਰ ਰਿਹਾ ਚਾਰ ਅੱਠ ਦੋ ਨੂੰ। ਪਹਿਲਾਂ ਥੋੜਾ ਟਫ ਹੁੰਦਾ ਸੀ, ਹੁਣ ਹੋਰ ਈਜ਼ ਕਰ ਰਿਹਾ ਵੀ ਜੇ ਦਸਵੀਂ ਜਾਂ ਬਾਰ੍ਹਵੀਂ ਤੋਂ ਵੀ ਐਕਸਪੀਰੀਅੰਸ ਤੁਹਾਡਾ ਹੈਗਾ ਆ, ਸਹੀ ਐਕਸਪੀਰੀਅੰਸ ਆ, ਤਾਂ ਉਹ ਵੀ ਆ ਸਕਦੇ ਆ।
ਜੀ ਜੀ ਸੋ ਪੰਜਾਬੀਆਂ ਲਈ ਵੱਡੀ ਖੁਸ਼ਖਬਰੀ ਹੈ, ਪੰਜਾਬੀਆਂ ਨਹੀਂ ਪੂਰੇ ਭਾਰਤੀਆਂ ਲਈ। ਜੇਕਰ ਤੁਹਾਡੇ ਕੋਲੇ ਕੋਈ ਇਹੋ ਜਿਹੀ ਨੌਲੇਜ ਹੈ, ਕੋਈ ਇਹੋ ਜਿਹਾ ਐਕਸਪੀਰੀਅੰਸ, ਸਕਿੱਲਸ ਹੈ, ਤਾਂ ਤੁਸੀਂ ਵੀ ਹੁਣ Australia ਜਾ ਸਕਦੇ ਹੋ ਤੇ ਵੱਡੀ ਗੱਲ ਇਹ ਹੈ ਕਿ ਫ੍ਰੀ ਦੇ ਵਿੱਚ ਜਾ ਸਕਦੇ ਹੋ। ਜੀ, ਗੱਲ ਕਰੀਏ ਜੇਕਰ ਅੱਗੇ ਤਾਂ Australia ਦੇ ਵਿੱਚ ਐਲ ਜੀ ਤੇ ਐਮਸੀਐਸ ਦੀਆਂ ਜਿਹੜੀਆਂ ਐਮਸੀ ਦੀਆਂ ਇਲੈਕਸ਼ਨਸ ਨੇ, ਉਹਨਾਂ ਬਾਰੇ ਕਰਨੈਲ ਜੀ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਬੇਸ਼ੱਕ ਛੋਟੇ ਟਰਮ ਦੀਆਂ ਇਹ ਇਲੈਕਸ਼ਨਸ ਨੇ, ਛੋਟੇ ਪੱਧਰ ਤੇ ਨੇ, ਪਰ ਉਨੀਆਂ ਹੀ ਮਹੱਤਵਪੂਰਨ ਨੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕਹਿੰਦੇ ਪੰਜਾਬੀ ਵੀ ਇਸ ਵਾਰ ਇਨਵੋਲਵ ਨੇ।
ਹਾਂਜੀ, ਇਹ ਸਾਡੇ ਯੂਥ ਲੈ ਕੇ ਬਹੁਤ ਘੱਟ ਉਮਰ ਦੇ ਆ, ਅੰਮ੍ਰਿਤਧਾਰੀ ਗੁਰਸਿੱਖ ਆ, ਆ ਸਰਦਾਰ ਸ਼ਬੀਰ ਸਿੰਘ ਤੋਂ। ਇਸੇ ਤਰ੍ਹਾਂ ਹੋਰ ਸਾਰੇ ਤੁਸੀਂ ਲਾਸਟ ਟਾਈਮ ਆਪਾਂ ਕੀਤੀ ਵੀ ਸੀ ਗੱਲ, ਬਹੁਤ ਸਾਰੇ ਪੰਜਾਬੀ, ਅਹ ਤੁਹਾਨੂੰ ਪਤਾ ਪੰਜਾਬੀ ਕਿਤੇ ਵੀ ਆ, ਪੰਜਾਬ ਵਾਲੇ ਕਿਤੇੋਂ ਦਿੱਲੀਓਂ ਤੋਂ ਵੀ ਕੋਈ ਰਿਮੋਟ ਚੱਲਦਾ ਹੈ, ਪਰਵਾਹ ਨਹੀਂ ਮੰਨਦੇ, ਕਿਸੇ ਦੀ ਨਹੀਂ ਮੰਨਦੇ, ਆਪਣੀ ਹੈ ਲੀਡਰਸ਼ਿਪ ਚਾਹੁੰਦੇ ਰਹਿੰਦੇ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ, ਇਹ ਤੁਹਾਨੂੰ ਐਗਜ਼ਾਮਪਲ ਮਿਲ ਸਕਦੀ ਆ।
ਜੀ
ਉਹ ਉਸ ਕਰਕੇ ਇਹਨਾਂ ਨੇ ਬੜੀ ਸੇਵਾ ਵੀ ਕਰਦੇ ਆ। ਉਸੇ ਸੇਵਾ ਦੇ ਕਰਕੇ ਹੁਣ ਐਤਕੀ ਐਮਸੀ ਦੀ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਆਪਣੇ ਬੰਦੇ ਖੜੇ ਆ। ਉਹਨਾਂ ਲਈ ਅੱਜ ਅਸੀਂ wishing to good luck to everybody, ਉਹਨਾਂ ਸਾਰਿਆਂ ਲਈ ਅਰਦਾਸ ਕਰਦੇ ਆ। ਆਪਣੇ ਹਿਸਾਬ ਨਾਲ ਤੁਸੀਂ ਤਕਰੀਬਨ ਵੋਟਾਂ ਤਾਂ ਹੁਣ ਥੋੜੀ ਦੇਰ ਤੱਕ ਪੈ ਜਾਣਗੀਆਂ, ਇੱਧਰ ਸਾਡੀ ਆਊਗੀ ਨਿਊਜ਼ ਜਦ ਤੱਕ ਆਉਣੀ ਆ। ਉਸ ਕਰਕੇ ਫੇਰ ਵੀ ਤੁਹਾਡੇ ਸਾਰਿਆਂ ਨੇ ਜਿੰਨਿਆਂ ਨੇ ਵੀ ਕੋਸ਼ਿਸ਼ ਕੀਤੀ ਆ, ਮਿਹਨਤ ਕੀਤੀ ਆ, ਉਹ ਚਾਹੇ ਕੋਈ ਜਿੱਤਿਆ ਜਾਂ ਹਾਰਿਆ, ਸੋ ਇਸ ਤਰ੍ਹਾਂ ਹੀ ਬਰਕਰਾਰ ਰੱਖਣ।
ਜੀ ਕਰਨੈਲ ਜੀ, ਅਗਲੀ ਖਬਰ ਵੱਲ ਵਧਦੇ ਹਾਂ। ਜਿਸ ਤਰ੍ਹਾਂ ਸਪੋਰਟਸ ਨੂੰ ਲੈ ਕੇ ਕਾਫੀ ਜ਼ਿਆਦਾ ਹੰਭਲੇ ਨੇ ਜਿਹੜੇ ਉਹ ਸਾਰੇ ਵਿਦੇਸ਼ਾਂ ਦੇ ਵਿੱਚ ਮਾਰੇ ਜਾਂਦੇ ਨੇ, ਚਾਹੇ ਕੈਨੇਡਾ, Australia, ਅਮਰੀਕਾ ਹੋਵੇ, ਤੇ ਵੱਡੀ ਗੱਲ ਇਹ ਹੈ ਕਿ ਉਹਦੇ ਵਿੱਚ ਪੰਜਾਬੀ ਵੱਡੇ ਪੱਧਰ ਤੇ ਭਾਗ ਲੈਂਦੇ ਨੇ। ਸੋ ਸਪੋਰਟਸ ਮੀਟ ਹੈ ਜਿਹੜੀ ਉਹ ਵੀ Australia 'ਚ ਕਰਾਈ ਗਈ, ਨਾਲ ਨਾਲ ਸਵਿਮਿੰਗ ਦੇ ਲੈਸਨਸ ਨੇ ਉਹ ਵੀ ਦਿੱਤੇ ਜਾ ਰਹੇ ਨੇ। ਸੋ ਇਸ ਤੋਂ ਬਾਅਦ ਆਪਾਂ ਗੱਲ ਕਬੱਡੀ ਦੀ ਵੀ ਕਰਾਂਗੇ, ਪਰ ਪਹਿਲਾਂ ਇਹਨਾਂ ਬਾਰੇ ਦੱਸੋ ਕਿ ਸਪੋਰਟਸ ਮੀਟ ਤੇ ਜਿਹੜੇ ਸਵਿਮਿੰਗ ਲੈਸਨ ਨੇ ਉਹ ਕਰਵਾਏ ਜਾ ਰਹੇ ਨੇ, ਤੇ ਜੇਕਰ ਕੋਈ ਜਾਣਾ ਚਾਹੁੰਦਾ, ਭਾਗ ਲੈਣਾ ਚਾਹੁੰਦਾ ਤਾਂ ਅੱਗੇ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ?
ਹਾਂਜੀ ਬਿਲਕੁਲ ਜੀ, ਇਹ ਗੁਰਦੁਆਰਾ ਆਫੀਸਰ ਇਹ ਪੈਂਦਾ ਜੀ ਪ੍ਰਭਜੋਤ ਆਪਣੇ ਉਹਨਾਂ ਦੇ ਮੈਲਬੌਰਨ ਦੇ ਵਿੱਚ, ਵਿਕਟੋਰੀਆ 'ਚ, ਸਰਦਾਰ ਜਤਿੰਦਰ ਸਿੰਘ ਜੀ ਉੱਪਲ ਸਾਹਿਬ ਤੇ ਗੁਰਦੁਆਰੇ ਦੇ ਜਿਹੜੇ ਸਾਡੇ ਉੱਥੇ ਦੇ ਮੁੱਖ ਸੇਵਾਦਾਰ ਆ, ਪ੍ਰੈਜ਼ੀਡੈਂਟ ਆ ਡਾਕਟਰ ਹਰਪ੍ਰੀਤ ਸਿੰਘ ਜੀ ਕਾਂਦਰਾ ਵੱਲੋਂ bold plan to teach multicultural communities to swim, ਸਾਰਿਆਂ ਵਾਸਤੇ ਆ, ਨਾ ਕਿ ਇਕੱਲੇ ਪੰਜਾਬੀਆਂ ਜਾਂ ਸਿੱਖਾਂ ਵਾਸਤੇ।
ਜੀ ਜੀ
ਉਹ ਵਾਟਰ ਦੇ ਹੀ ਟੈਕਨੋਲੋਜੀ ਦੇ ਇੰਜੀਨੀਅਰ ਆ ਜੀ, ਦੇਖੋ ਆਪਣੇ ਹੀ ਉਹਨਾਂ ਨੇ ਜਾਣਕਾਰੀ ਦਿੰਦੇ ਆ।
ਜੀ
ਔਰ ਅਸੀਂ ਦੇਖਿਆ ਵੀ ਜਾਵੇ ਤਾਂ ਆਸਟ੍ਰੇਲੀਅਨ ਰਾਇਲ ਲਾਈਫ ਸੇਵਿੰਗ ਵਾਲਿਆਂ ਨੇ ਦੱਸਿਆ ਵੀ ਪਿਛਲੇ ਸਾਲ ਸਵਿਮਿੰਗ ਦੇ ਕਰਦੇ ਜਾਂ ਜਿਹੜੇ ਮੁੰਡੇ ਨਵੇਂ ਆਉਂਦੇ ਸਟੂਡੈਂਟ ਜਾਂ ਉਹਨਾਂ ਨੂੰ ਚਾਅ ਆ ਜਾਂਦਾ, ਜਿੱਦਾਂ ਹੁਣ ਗਰਮੀਆਂ ਆ ਰਹੀਆਂ, ਉਹਦੇ ਵਿੱਚ ਚੌਂਤੀ ਪਰਸੈਂਟ ਜਿਹੜੀਆਂ ਡੈਥ ਹੁੰਦੀਆਂ ਆ ਉਹ ਪਾਣੀ 'ਚ ਡੁੱਬਣ ਕਰਕੇ ਹੋਈਆਂ। ਉਹਨਾਂ ਦੀ ਸੇਫਟੀ ਵਾਸਤੇ ਉਹਨਾਂ ਨੇ ਸਰ ਹਰਪਤਾ ਹਰ ਹਰਪ੍ਰੀਤ ਸਿੰਘ ਹੁਣੀ ਦੱਸਿਆ ਕਿ community community ਵਲੰਟੀਅਰ ਦੇ senior lecturer in water engineer ਹੈਗੇ ਉਹ ਫੈਡਰੇਸ਼ਨ ਯੂਨੀਵਰਸਿਟੀ ਦੇ ਵਿੱਚ ਆਪ, ਤੇ ਉਹਨਾਂ ਨੇ ਇਹ ਗੁਰਦੁਆਰੇ ਦੇ ਥਰੂ ਪ੍ਰੋਗਰਾਮ ਵੀ ਚਲਵਾਇਆ ਉਸ ਥਰੂ, ਤੇ ਕੋਈ ਵੀ ਉਹਨਾਂ ਦੇ ਨਾਲ ਰਜਿਸਟ੍ਰੇਸ਼ਨ ਕਰ ਸਕਦਾ ਆ।
ਹੂੰ
ਉਹਦੇ ਵਿੱਚ ਤੁਹਾਨੂੰ ਜੇ ਤੀਹ ਡਾਲਰ ਇੱਕ ਲੈਸਨ ਦੇ ਹੁੰਦੇ, ਸਿਰਫ ਦਸ ਡਾਲਰ ਦੇਣੇ ਪੈਣਗੇ। ਸੌ ਡਾਲਰ ਦੇ ਵਿੱਚ ਦਸ ਲੈਸਨ ਮਿਲ ਜਾਣਗੇ।
ਜੀ
ਉਹ ਸਵਿਮਿੰਗ ਦੇ ਵਿੱਚ ਬੰਦੇ ਕਾਮਯਾਬ ਹੋਣਗੇ, ਪਰਿਵਾਰ ਦੇ ਬੱਚੇ ਵੀ ਔਰ ਸਾਰੇ ਵੀ। ਅਸੀਂ ਵੀ ਇਹ ਦੇਖਦੇ ਹਾਂ ਇਹਨਾਂ ਦੇਸ਼ਾਂ ਦੇ ਵਿੱਚ, ਕੈਨੇਡਾ ਤੋਂ ਵੀ ਇਹ ਡੁੱਬਣ ਦੀਆਂ ਖਬਰਾਂ ਬਹੁਤ ਆਉਂਦੀਆਂ।
ਜੀ
ਪਿਛਲੀ ਵਾਰ ਤਾਂ ਇੱਕ ਪਰਿਵਾਰ ਹੀ ਪੂਰਾ ਇਸ ਦੇ ਘਟਨਾ ਦੇ ਵਿੱਚ ਫਸ ਗਿਆ ਸੀ, ਇਸ ਜਾਲ ਦੇ ਵਿੱਚ, ਸਮੁੰਦਰ ਦੇ ਵਿੱਚ, ਉਹਦੇ ਝੱਲਾਂ ਦੇ। ਸੋ ਇਸ ਕਰਕੇ ਇਹ ਸਿੱਖਣਾ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਗੇਮਾਂ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਹਿੱਸਾ ਲਓ। ਦੇ to address this, Kandra has proposed a sustainable model of swimming lessons ਸੋ ਉਹ ਲੈਸਨ ਦਿੰਦੇ ਆ, ਕੋਸਟ ਵੀ ਬਹੁਤ ਘੱਟ ਹੈਗੀ ਆ। ਤੇ ਇਸੇ ਤਰ੍ਹਾਂ ਤੁਸੀਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਵਾਲਿਆਂ ਨਾਲ ਕੰਟੈਕਟ ਕਰੋ, ਉਹਨਾਂ ਨੇ ਆਪਣੇ ਗੁਰਦੁਆਰੇ ਵੱਲੋਂ ਵੀ ਦੋ ਹਜ਼ਾਰ ਡਾਲਰ ਇਸ ਪੂਲ ਦੇ ਵਿੱਚ ਪਾਇਆ ਲੋਕਾਂ ਦੀ ਕੌਣ ਸੇਵਾ ਕਰਨ ਵਾਸਤੇ, ਸੁਰੱਖਿਆ ਵਾਸਤੇ।
ਜੀ
ਬਹੁਤ ਹੀ ਵਡਮੁੱਲਾ ਕਾਰਜ ਆ। Thank you Gurdwara officer ਵਾਲਿਆਂ ਦੇ। ਇਹੀ ਸਰਬੱਤ ਦਾ ਭਲੇ ਦਾ ਸਾਡਾ ਸੰਦੇਸ਼।
ਜੀ ਜੀ ਬਿਲਕੁਲ। ਸੋ ਜਿਸ ਤਰ੍ਹਾਂ Australia ਜਿਹੜਾ ਉਹ ਇੱਕ ਅਜਿਹਾ ਦੇਸ਼ ਹੈ ਜਿੱਥੇ ਸਮੁੰਦਰ ਤੇ ਬੀਚਸ ਬਹੁਤ ਜ਼ਿਆਦੀਆਂ ਤੇ ਬਹੁਤ ਜ਼ਿਆਦੀਆਂ ਅਜਿਹੀਆਂ ਘਟਨਾਵਾਂ ਸਾਨੂੰ ਅਕਸਰ ਸੁਣਨ ਨੂੰ ਮਿਲਦੀਆਂ ਕਿ ਡੁੱਬਣ ਕਰਕੇ ਜਿਹੜੀ ਮੌਤ ਹੋਈ ਹੈ। ਸੋ ਅਜਿਹੇ ਦੇ ਵਿੱਚ community ਲਈ ਕੀਤਾ ਜਾ ਰਿਹਾ ਇਹ ਕਾਰਜ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ ਤੇ ਬਹੁਤ ਹੀ ਜ਼ਿਆਦਾ ਅਸੀਂ ਇਸ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਘੱਟ ਪੈਸਿਆਂ ਦੇ ਵਿੱਚ ਜਿਹੜੇ ਆਪਣੀ community ਦੇ ਲੋਕਾਂ ਨੂੰ ਜਿਹੜੇ ਲੈਸਨਸ ਨੇ ਦਿੱਤੇ ਜਾ ਰਹੇ ਨੇ। ਗੱਲ ਕਰੀਏ ਕਰਨੈਲ ਜੀ, ਅਗਲੇ ਮੁੱਦੇ ਵੱਲ ਵਧਦੇ ਹਾਂ ਕਿ ਇੰਟਰਨੈਸ਼ਨਲ ਕਬੱਡੀ ਕੱਪ ਦੋ ਦੋ ਹਜ਼ਾਰ ਚੌਵੀ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ ਨੌਂ ਨਵੰਬਰ ਨੂੰ। ਸੋ ਇੱਕ ਵੱਡਾ ਕਬੱਡੀ ਕੱਪ ਹੈ ਤੇ ਪੰਜਾਬੀ ਜਿਹੜੇ ਕਿ Australia ਦੇ ਵਿੱਚ ਬੈਠੇ ਨੇ ਉਹਨਾਂ ਨੂੰ ਸਦਾ ਹੀ ਇੰਤਜ਼ਾਰ ਹੁੰਦਾ ਹੈ ਕਿ ਕਬੱਡੀ ਸਾਡੀ ਇੱਕ ਬਹੁਤ ਦਿਲ ਦੇ ਨੇੜੇ ਦੀ ਖੇਡ ਹੈ ਕਿ ਅਸੀਂ ਉਹਨੂੰ ਦੇਖੀਏ ਤੇ ਸਾਨੂੰ ਜਦੋਂ ਵੀ ਸਮਾਂ ਮਿਲੇ, ਜਦੋਂ ਵੀ ਮੈਚ ਹੋਣ, ਅਸੀਂ ਪਹੁੰਚੀਏ ਜ਼ਰੂਰ। ਸੋ ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ, ਕਿੱਥੇ ਮੈਚ ਹੋ ਰਿਹਾ ਹੈ, ਕਿੱਥੇ ਇਹ ਪੂਰਾ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਬਾਰੇ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਬਿਲਕੁਲ ਜੀ ਬਿਲਕੁਲ। ਆਪਣੇ ਦੇਖੋ ਇੱਕ ਹੋਰ ਬਹੁਤ ਮਾਣ ਦੀ ਗੱਲ ਆ, ਜਿਨ੍ਹਾਂ ਵੱਲੋਂ ਖਬਰ ਆਉਂਦੀ ਆ, ਆਪਾਂ ਅੱਗੇ ਵੀ ਦੱਸ ਚੁੱਕੇ ਆ, ਸਰ ਕੁਲਦੀਪ ਸਿੰਘ ਜੀ ਬਾਸੀ, ਉਹ ਓਲੰਪਿਕ ਦੇ ਵਿੱਚ ਕੋਚ ਵੀ ਰਹੇ Australia ਦੇ ਤੇ ਭਲਵਾਨਾਂ ਦੇ, ਆਪਣੇ ਹੀ ਪੰਜਾਬੀ ਸਰਦਾਰ।
ਜੀ
ਸੋ ਇਸੇ ਕਰਕੇ ਉਹਨਾਂ ਵੱਲੋਂ ਇਹ ਮੈਸੇਜ ਹੈ ਵੀ ਵੈਨਿਊ ਹੈਗਾ ਨਾਈਟ ਸਟੇਡੀਅਮ ਸਨਸ਼ਾਈਨ, ਐਡਰੈਸ ਹੈਗਾ ਜੀ two Somers Street, Sunshine, North Victoria three zero two zero.
ਜੀ
International kabaddi club ਨੌਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ ਹੈ। ਫੂਡ ਐਂਡ ਬਿਜ਼ਨਸ ਸਟਾਲਾਂ ਵਾਸਤੇ ਤੁਸੀਂ ਅਵੇਲੇਬਲ ਆ, ਆਪਣੀ ਤੁਸੀਂ ਬੁਕਿੰਗ ਕਰਾ ਲਓ, ਕਿਉਂਕਿ ਮੈਲਬਨ ਦੇ ਵਿੱਚ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ ਕਬੱਡੀ ਪ੍ਰੇਮੀ ਤੇ ਜਿਹਨੂੰ ਸਾਰੇ ਲਾਈਕ ਵੀ ਕਰਦੇ ਆ, ਆਪਣੀ ਮਾਂ ਖੇਡ ਆ।
ਜੀ
ਤਾਂ ਕੁਲਦੀਪ ਸਿੰਘ ਬਾਸੀ ਦਾ ਨੰਬਰ four zero four two five eight three one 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 seven ਤੇ ਹਰਦੇਵ ਸਿੰਘ ਗਿੱਲ ਦਾ zero four zero six seven nine nine one five two. ਸੋ ਤੁਸੀਂ ਸਟਾਲਾਂ ਵਾਸਤੇ ਤੇ ਸਪਾਂਸਰਸ਼ਿਪ ਵਾਸਤੇ, ਆਪਣੀ ਬਿਜ਼ਨਸ ਦੀ ਚੜ੍ਹਾਈ ਵਾਸਤੇ ਵੀ ਹੁਣ ਤੋਂ ਹੀ ਆਪਣੇ ਨੈਵੀਗੇਟ ਜਿਹੜੇ ਆ ਇਹ ਸਟੇਡੀਅਮ ਵੱਲ ਨੂੰ ਸੇਵ ਕਰ ਲਓ ਉਸ ਦਿਨ ਦੇ ਲਈ, ਨਾਈਨਥ ਨਵੰਬਰ ਚੌਵੀ ਲਈ।
ਜੀ
ਮੌਸਮ ਵੀ ਬਹੁਤ ਵਧੀਆ ਆ ਰਿਹਾ ਅੱਗੋਂ ਤੋਂ ਅੱਗੋਂ। ਸੋ ਸਾਰਿਆਂ ਵਾਸਤੇ ਹੀ ਉਹਨਾਂ ਨੂੰ ਸੁਨੇਹਾ ਸੀਗਾ ਵੀ ਜਿਨ੍ਹਾਂ ਨੇ ਸਪਾਂਸਰਾਂ ਜਾਂ ਸਟਾਲਾਂ ਲਾਉਣੀਆਂ ਜਾਂ ਹੋਰ ਤਰ੍ਹਾਂ ਦੇ, ਖਾਸ ਕਰਕੇ ਉਹਨਾਂ ਨੇ ਦੱਸਿਆ ਵੀ ਰੰਗਾਰੰਗ ਪ੍ਰੋਗਰਾਮ ਵਾਸਤੇ ਵੀ ਨਾਲ ਪੰਜਾਬੀ ਦਾ ਕੌਰ ਬੀ ਵੀ ਉੱਥੇ ਆ ਰਹੇ ਆ।
ਜੀ
ਸੋ ਇਹ ਬਹੁਤ ਵੱਡੀ ਗੱਲ ਆ ਵੀ ਪੰਜਾਬੀ ਨਾਲੋਂ ਨਾਲ ਉਹਨਾਂ ਨੂੰ ਬੋਰ ਨਹੀਂ ਕਹਿੰਦੇ ਹੋਣ ਦਿਆਂਗੇ ਮੈਚ ਦੇ ਵਿੱਚ ਵਿੱਚ, ਤੁਹਾਨੂੰ ਮਨੋਰੰਜਨ ਵੀ ਤੁਹਾਡਾ ਖਿਆਲ ਰੱਖਿਆ ਜਾਊਗਾ।
ਜੀ ਜੀ ਬਿਲਕੁਲ, ਦੇਖੋ ਹੁਣ ਦੋ ਮਹੀਨਿਆਂ ਤੋਂ ਘੱਟ ਦਾ ਸਮਾਂ ਜਿਹੜਾ ਉਹ ਰਹਿ ਗਿਆ, ਦੋ ਮਹੀਨੇ ਤੋਂ ਕੁਝ ਦਿਨ ਘੱਟ ਨੇ। ਸੋ ਅਜਿਹੇ ਦੇ ਵਿੱਚ ਹੁਣ ਤੁਸੀਂ ਸਾਰੇ ਤਿਆਰੀ ਜ਼ਰੂਰ ਖਿੱਚ ਲਓ। ਬੇਸ਼ੱਕ ਤੁਸੀਂ ਆਪਣਾ ਬਿਜ਼ਨਸ ਪ੍ਰਮੋਟ ਕਰਨਾ, ਤੁਸੀਂ ਉਹਦੇ ਲਈ ਵੀ ਜਾ ਸਕਦੇ ਹੋ, ਸਟਾਲਾਂ ਲਗਾ ਸਕਦੇ ਹੋ, ਮਤਲਬ ਐਂਟਰਟੇਨਮੈਂਟ ਦੇ ਨਾਲ ਨਾਲ ਤੁਸੀਂ ਆਪਣੀ ਕਮਾਈ ਵੀ ਹੈ ਜਿਹੜੀ ਉੱਥੇ ਜਾ ਕੇ ਕਰ ਸਕਦੇ ਹੋ। ਇਸ ਤੋਂ ਇਲਾਵਾ ਐਂਟਰਟੇਨਮੈਂਟ ਕਰੋ, ਕੌਰਬੀ ਦੇ ਸ਼ੋਅ ਦੇਖੋ, ਕਬੱਡੀ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਉਸ ਨੂੰ ਇੰਜੋਏ ਕਰੋ। ਸੋ ਇੱਕ ਵਧੀਆ ਦਿਨ ਹੈ ਜਿਹੜਾ ਨੌਂ ਨਵੰਬਰ ਦਾ ਤੁਹਾਡੇ ਲਈ ਹੋ ਸਕਦਾ, ਤੁਸੀਂ ਪੂਰਾ ਇੰਜੋਇਮੈਂਟ ਉਸ ਦਿਨ ਕਰ ਸਕਦੇ ਹੋ। ਪਰ ਉਹਦੇ ਲਈ ਤੁਹਾਨੂੰ ਡਾਇਲ ਹੈ ਜਿਹੜੇ ਨੰਬਰ ਕਰਨੈਲ ਸਿੰਘ ਉਹਨਾਂ ਨੇ ਦੱਸੇ ਨੇ, ਉਹ ਤੁਸੀਂ ਡਾਇਲ ਕਰਨੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸਿੱਧਾ ਰਾਬਤਾ ਜਿਹੜਾ ਉਹ ਕਰ ਲੈਣਾ। ਸੋ ਕਰਨੈਲ ਜੀ, ਅੱਗੇ ਗੱਲ ਕਰੀਏ ਤਾਂ ਟੀਚਰਸ ਡੇ ਹੈ ਜਿਹੜਾ ਉਹ ਕੇਅਰ ਵਨ ਕੇਅਰ ਦੇ ਵੱਲੋਂ ਮਨਾਇਆ ਗਿਆ। ਸੋ ਅਜਿਹੇ ਦੇ ਵਿੱਚ ਇੱਕ ਟੀਚਰਸ ਦੀ ਰਿਸਪੈਕਟ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਅਸੀਂ ਦੇਖਿਆ ਕਿ ਕੁਝ ਕਾਰਨਾਂ ਕਰਕੇ ਘਟਦੀ ਜਾ ਰਹੀ ਹੈ। ਸੋ ਟੀਚਰਸ ਡੇ ਜਦੋਂ ਅਸੀਂ ਮਨਾਉਂਦੇ ਹਾਂ ਤਾਂ ਅਸੀਂ students ਨੂੰ, ਆਪਣੇ ਬੱਚਿਆਂ ਨੂੰ ਇੱਕ ਅਹਿਮੀਅਤ ਦੱਸਦੇ ਹਾਂ ਕਿ ਇੱਕ ਅਧਿਆਪਕ ਹੈ ਜਿਹੜਾ ਉਹ ਸਾਡੀ ਜ਼ਿੰਦਗੀ 'ਚ ਕੀ ਮਹੱਤਤਾ ਰੱਖਦਾ ਹੈ। ਸੋ ਉੱਥੇ ਵੀ ਟੀਚਰਸ ਡੇ ਮਨਾਇਆ ਗਿਆ, ਕਿਸ ਤਰ੍ਹਾਂ ਮਨਾਇਆ ਗਿਆ, ਕੀ ਆਰਗੇਨਾਈਜੇਸ਼ਨ ਸੀ, ਉਹ ਜ਼ਰੂਰ ਸਾਂਝੀ ਕਰੋ।
ਬਿਲਕੁਲ ਜੀ, ਇੱਥੋਂ ਸਾਡੇ ਜੀ ਹੈਗੇ ਨੇ care one care all group ਦੇ Australia ਵੱਲੋਂ ਅਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਵੱਲੋਂ ਭਾਰਤ ਪੰਜਾਬ ਦੇਸ਼ ਵੱਲੋਂ ਇੰਟਰਨੈਸ਼ਨਲ ਮਨਾਇਆ ਗਿਆ, ਜਿਹਦੇ ਕਿ ਇੱਥੇ ਸਾਡੇ ਬਾਨੀ ਨੇ ਸਰਦਾਰ ਪਰਮਜੀਤ ਸਿੰਘ ਜੀ ਬੈਨੀਪਾਲ, ਉਹਨਾਂ ਨੇ ਦੱਸਿਆ ਵੀ ਬੱਚਿਆਂ ਨੂੰ ਟੀਚਿੰਗ ਦਾ ਰੋਲ ਦਿੱਤਾ ਗਿਆ, ਬੱਚੇ ਉਸ ਦਿਨ ਟੀਚਰ ਬਣੇ।
ਜੀ
ਦੇਖੋ, ਉਹਦੇ ਵਿੱਚ ਤਿੰਨ ਸੌ ਤੋਂ ਉੱਪਰ ਚਿਲਡਰਨ ਨੇ ਇਹਦੇ ਵਿੱਚ ਭਾਗ ਲਿਆ।
ਹੂੰ
ਸਕੂਲ ਦੇ ਵਿੱਚ three year after one year open school ਲਾਇਆ ਗਿਆ, ਉਹਨਾਂ ਵੱਲੋਂ ਕਲਾਸਾਂ ਲਾਈਆਂ ਤੇ ਉਹਨਾਂ ਨੂੰ ਟੀਚਰਾਂ ਦਾ ਸਤਿਕਾਰ ਤੇ ਟੀਚਰਾਂ ਨਾਲ ਕਿੱਦਾਂ ਮਿਲ ਵਰਤੋਂ ਰੱਖਣੀ ਆ। ਜ਼ਿਆਦਾਤਰ ਆਪਣੀ ਪ੍ਰੋਬਲਮ ਆਉਂਦੀ Australia 'ਚ ਵੀ, ਟੀਚਰਾਂ ਦੀ ਬਹੁਤੀ ਅੱਜ ਕੱਲ੍ਹ ਰਿਸਪੈਕਟ ਨਹੀਂ ਕਰਦੇ ਬੱਚੇ, ਪਰ ਉਹ ਸਾਰਾ ਉਹਨੂੰ ਦੱਸਿਆ ਗਿਆ ਤੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਲੋੜੀਂਦੀ ਸਹਾਇਤਾ ਦੀ ਲੋੜ ਹੁੰਦੀ ਆ, ਕੇਅਰ ਵਨ ਕੇਅਰ ਆਲ ਵਾਲੇ ਉਹਨਾਂ ਨੂੰ ਸਹਾਇਤਾ ਵੀ ਉੱਥੇ ਕਰਦੇ ਗਏ ਤੇ ਉਹਨਾਂ ਨੂੰ ਫੂਡ ਵੀ ਉਪਲਬਧ ਕਰਾਇਆ ਗਿਆ, ਵਧੀਆ ਪੌਸ਼ਟਿਕ ਭੋਜਨ ਦਿੱਤਾ ਗਿਆ।
ਜੀ ਜੀ। ਸੋ ਦੇਖੋ ਕਿੰਨਾ ਵਧੀਆ ਉਪਰਾਲਾ ਹੈ, ਕਿਉਂਕਿ ਜਦੋਂ ਆਪਾਂ ਕਿਸੇ ਦੀ ਕੁਰਸੀ ਤੇ ਜਾ ਕੇ ਬੈਠਦੇ ਹਾਂ ਉਸ ਸਮੇਂ ਆਪਾਂ ਨੂੰ ਸਮਝ ਆਉਂਦਾ ਹੈ ਕਿ ਉਸ ਇਨਸਾਨ ਦੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਕੀ ਨੇ। ਜਦੋਂ ਆਪਾਂ ਆਪਣੀ ਜਗ੍ਹਾ ਤੇ ਬੈਠਦੇ ਹਾਂ ਸ਼ਾਇਦ ਆਪਾਂ ਨਹੀਂ ਸਮਝ ਪਾਉਂਦੇ ਦੂਜੇ ਦੀ ਜ਼ਿੰਮੇਵਾਰੀ ਜਾਂ ਦੂਜੇ ਦੀ ਕੀ ਸਥਿਤੀ ਹੈ, ਪਰ ਜਦੋਂ ਇੱਕ ਸਟੂਡੈਂਟ ਨੂੰ ਇੱਕ ਟੀਚਰ ਵਾਲੀ ਜਗ੍ਹਾ ਤੇ ਬਿਠਾਇਆ ਗਿਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਟੀਚ ਕਰੋ, ਤਾਂ ਉਹ ਕੋਸ਼ਿਸ਼ ਕਰਦੇ ਨੇ ਕਿ ਉਹ ਇੱਕ ਟੀਚਰ ਨੂੰ ਸਮਝਣ ਦੀ। ਇਸ ਕਰਕੇ ਇਨ ਫਿਊਚਰ ਉਹ ਫਿਰ ਇਹ ਚੀਜ਼ ਵੀ ਘੱਟ ਜਾਂਦੀ ਹੈ ਕਿ ਉਹ ਟੀਚਰਸ ਨੂੰ ਤੰਗ ਕਰਨ ਜਾਂ ਡਿਸਰਿਸਪੈਕਟ ਕਰਨ, ਕਿਉਂਕਿ ਉਹਨਾਂ ਨੇ ਉਸ ਜਗ੍ਹਾ ਦੇ ਵਿੱਚ ਵਿਚਰ ਕੇ ਜਿਹੜਾ ਉਹ ਦੇਖਿਆ ਹੁੰਦਾ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਉਪਰਾਲਾ ਮੈਨੂੰ ਲੱਗਦਾ ਹੈ ਕਿ ਹਰ ਇੱਕ ਸਕੂਲ ਕਾਲਜ ਨੂੰ ਹੈ ਜਿਹੜਾ ਉਹ ਕਰਨਾ ਚਾਹੀਦਾ ਹੈ। ਕਰਨੈਲ ਜੀ, ਇਹ ਕੁਝ ਖਾਸ ਖਬਰਾਂ Australia ਦੀਆਂ ਸੀ, ਪਰ ਇਸ ਤੋਂ ਹਟ ਕੇ ਜੇ ਇੱਕ ਵੱਡੇ ਬਿਆਨ ਦੀ ਗੱਲ ਕਰੀਏ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਸਿੱਖਾਂ ਦੇ ਪੱਖ ਦੇ ਵਿੱਚ, ਬੇਸਿਕਲੀ ਘੱਟ ਗਿਣਤੀ ਜਿਹੜੇ ਕਮਿਊਨਿਟੀਜ਼ ਨੇ ਉਹਨਾਂ ਦੇ ਪੱਖ ਦੇ ਵਿੱਚ ਇੱਕ ਬਿਆਨ ਦਿੱਤਾ ਗਿਆ, ਪਰ ਉੱਥੇ ਉਹਨਾਂ ਨੇ ਸਿੱਖਾਂ ਦਾ ਜ਼ਿਕਰ ਹੈ ਜਿਹੜਾ ਉਹ ਜ਼ਰੂਰ ਕੀਤਾ। ਹਾਲਾਂਕਿ ਪੰਜਾਬ ਦੇ ਵਿੱਚ ਇਸ ਤੇ ਵੱਖ-ਵੱਖ ਪ੍ਰਤੀਕਿਰਿਆਵਾਂ ਚੱਲ ਰਹੀਆਂ, ਜਿੱਥੇ ਬਹੁਤ ਸਾਰੇ ਲੋਕ ਸਪੋਰਟ ਕਰ ਰਹੇ ਨੇ ਤਾਂ ਇਕੱਲਾ bjp ਇਹੋ ਜਿਹਾ ਜਿਹੜਾ ਇਸ ਦਾ ਵਿਰੋਧ ਵੀ ਕਰ ਰਿਹਾ। Australia ਦੇ ਵਿੱਚ ਇਸ ਬਿਆਨ ਨੂੰ ਕਿਵੇਂ ਮੰਨਦੇ ਨੇ ਤੇ ਤੁਹਾਡਾ ਇਸ ਨੂੰ ਲੈ ਕੇ ਨਿੱਜੀ ਰਾਏ ਕੀ ਹੈ?
ਜੇ ਤਾਂ ਤੁਸੀਂ ਨਿੱਜੀ ਰਾਏ ਦੇਖਦੇ ਆ ਤਾਂ ਅਸੀਂ ਉਹਨਾਂ ਦਿਨਾਂ ਦੇ ਵਿੱਚ ਕਾਲਜ ਦੀ ਲਾਈਫ ਹੁੰਦੀ ਸੀ ਜਦੋਂ ਉੱਨੀ ਸੌ ਚੁਰਾਸੀ ਜਾਂ ਉੱਨੀ ਸੌ ਇਕਾਸੀ ਤੋਂ ਲੈ ਕੇ ਅਸੀਂ ਆਪ ਹੰਢਾਇਆ ਆਪਣੇ ਕਿੱਦਾਂ ਕਰਫਿਊ ਲੱਗੇ ਤੇ ਕਿੱਦਾਂ ਤਸ਼ੱਦਦ ਹੁੰਦੇ ਸੀ।
ਜੀ
ਇਹ ਹੁਣ ਇਹ ਇੱਕ ਮੈਨੂੰ ਤਾਂ ਇਹ ਲੱਗਦਾ ਆ ਵੀ ਇਹ ਚਲੋ ਦੇਰ ਆਏ ਦਰੁਸਤ ਆਏ, ਵੀ ਕਈ ਅਬਰੀਜਨੀਆਂ ਨਾਲ ਜਿੱਦਾਂ ਇੱਥੇ ਧੱਕਾ ਹੋਇਆ, ਇਹਨਾਂ ਗੋਰਿਆਂ ਨੇ ਇੱਥੇ ਆ ਕੇ ਕਾਫੀ ਇਹਨਾਂ ਨਾਲ ਵੀ ਇੱਦਾਂ ਦੀਆਂ ਗੱਲਾਂ ਕੀਤੀਆਂ ਸੀਗੀਆਂ। ਬਲੈਕ ਲਾਅ ਸੀਗੇ ਇਹਨਾਂ ਦਾ ਸ਼ਿਕਾਰ ਕਰਨਾ ਅਬਰੀਜਨੀਆਂ ਦਾ, ਕੈਨੇਡਾ 'ਚ ਵੀ ਇੱਦਾਂ ਹੋਇਆ ਜਿੱਦਾਂ ਚੱਲਦੀ ਆਉਂਦੀ ਸੀ।
ਜੀ
ਸੋ ਅਸੀਂ ਮੈਂ ਇਸ ਗੱਲ ਤੋਂ ਮੈਨੂੰ ਇਹ ਹੈਰਾਨੀ ਹੁੰਦੀ ਆ ਵੀ ਇਹਨੂੰ ਹੁਣ ਪੱਗ ਦਾ ਤੇ ਕੜੇ ਦਾ ਫਿਕਰ ਤਾਂ ਜ਼ਰੂਰ ਹੋ ਗਿਆ, ਪਰ ਦੇਰ ਆਏ ਦਰੁਸਤ ਵਾਲੀ ਗੱਲ ਆ ਵੀ ਘੱਟੋ ਘੱਟ ਮੰਨਿਆ ਤਾਂ ਹੈ ਨਾ ਵੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖਾਂ ਵਾਸਤੇ ਅਸੁਰੱਖਿਅਤ ਆ, Sikhs are insecure in Punjab in ਖਾਸ ਕਰਕੇ ਆਲ ਇਨ ਇੰਡੀਆ।
ਬਿਲਕੁਲ
ਇਹ ਇੱਕ ਬਹੁਤ ਵੱਡਾ ਐਵੀਡੈਂਸ ਜਾਂਦਾ ਆਪੋਜੀਸ਼ਨ ਦਾ ਲੀਡਰ ਤੇ ਉਸ ਹੀ ਧਿਰ ਦਾ ਜੰਮਪਲ ਬੰਦਾ ਜਿਸ ਦੀ ਦਾਦੀ ਨੇ ਸਿੱਖਾਂ ਦੇ ਕਹਿਰ ਕਮਾਉਣ ਦੇ ਅਮੈਂਡਮੈਂਟ ਕਰਕੇ ਕਨਸਟੀਟਿਊਸ਼ਨ ਦੇ ਵਿੱਚ ਸੱਤਰ ਅੱਸੀ ਵਾਰੀ ਇੱਦਾਂ ਦੇ ਲਾਅ ਬਣਾਏ ਟਾਡਾ ਦੇ ਵਰਗੇ ਤੇ ਕਰਫਿਊ ਲਾਏ ਗਏ, ਪੰਜਾਬ ਨੂੰ ਸ਼ਰੇਆਮ ਕਹਿ ਦਿੱਤਾ ਗਿਆ ਅੱਤਵਾਦੀਆਂ ਦਾ ਦੇਸ਼ ਆ ਜਾਂ ਇਹ ਅੱਤਵਾਦੀ ਹੁੰਦੇ ਆ। ਹੁਣ ਇਹ ਅੱਖਾਂ ਪੂੰਝਣ ਦੀ ਕੋਸ਼ਿਸ਼ ਇਹ ਵੀ ਕਰੇ, ਇਹਨੂੰ ਹਿਸਟਰੀ ਵੀ ਚਾਹੀਦੀ ਪੜ੍ਹਨੀ, ਪਰ ਸਾਨੂੰ ਤਾਂ ਇੱਥੇ ਇਹੀ ਲੱਗਦਾ ਵੀ ਇਹ ਦੋਨੇ ਧੜੇ ਦੇ ਚੱਕੀ ਦੇ ਪੁੜਿਆਂ ਦੇ ਵਿੱਚ ਅਸੀਂ ਪੀਸੇ ਹੋਏ ਆ।
ਜੀ
ਸਿੱਖ ਇਹ ਦੋਨੇ ਇੱਕੋ ਜਿਹੇ ਹੀ ਆ, ਪੁਰਾਣੀ ਸ਼ਰਾਬ ਚਾਹੇ bjp ਆ, ਚਾਹੇ ਆਰ ਐਸ ਐਸ ਆ, ਚਾਹੇ ਨਵਾਂ ਬਦਲਾਅ ਆ, ਚਾਹੇ ਕਾਂਗਰਸ ਹੁਣ ਇਹ ਗੱਲ ਕਰਦੀ ਆ ਜਾ ਕੇ ਬਾਹਰ ਬਾਹਰ ਜਾ ਕੇ ਸਿੱਖਾਂ ਦੀ ਚੜ੍ਹਤ ਜਾਂ ਇਹਨਾਂ ਗੌਰਮੈਂਟਾਂ ਨੇ ਜਾਂ ਦੁਨੀਆ ਨੇ ਇਹਨਾਂ ਸਿੱਖਾਂ ਨੂੰ ਗਲ ਲਾਇਆ ਇਸ ਵੇਲੇ ਦੇਖਿਆ ਜਾਵੇ ਤਾਂ ਇੰਟਰਨੈਸ਼ਨਲ ਮੀਡੀਆ ਇਹ ਦੱਸ ਰਿਹਾ। ਉਹ ਇਹਦੇ ਵਿੱਚ ਹੁਣ ਇਹ ਇਹ ਤੁਸੀਂ ਜ਼ਰੂਰ ਕਹੀ ਗੱਲ ਵੀ ਜਿੱਦਾਂ ਸਟਾਪ ਮੂਵੀ ਐਮਰਜੈਂਸੀ ਜਾਂ ਉਹਨਾਂ ਨੂੰ ਜਿਹੜੀਆਂ ਗੱਲਾਂ ਦੁਬਾਰਾ ਉੱਠਦੀਆਂ, ਦੁਬਾਰਾ ਦੁਬਾਰਾ ਜ਼ਖਮ ਤੇ ਲੂਣ ਛਿੜਕਣ ਦੀ ਗੱਲ ਆ ਵੀ ਜੇ ਇਹ ਦੇਖਿਆ ਜਾਵੇ ਆਪਣੀ ਮਾਂ ਜਿਹੜੀ ਪਾਰਟੀ ਕਾਂਗਰਸ ਆ ਵੀ ਉਹਦੇ ਵਿੱਚ ਜਿਹੜੇ ਦਿੱਲੀ ਦੇ ਵਿੱਚ ਜੈਨੋਸਾਈਡ ਸਿੱਖਾਂ ਦਾ ਹੋਇਆ ਉਹਨਾਂ ਨੂੰ ਸਜ਼ਾ ਦਵਾ ਦਿੱਤੀਆਂ ਨੇ।
ਜੀ
ਸੋ ਇਹ ਰਾਹੁਲ ਗਾਂਧੀ ਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਪਹਿਲਾਂ ਮਾਰ ਲੈਣਾ ਚਾਹੀਦਾ, ਫੇਰ ਦੱਸੇ ਵੀ ਕਿੱਦਾਂ ਸੁਰੱਖਿਅਤ, ਕਿਉਂ ਸੁਰੱਖਿਅਤ ਨਹੀਂ ਸੀਗੇ। ਤੁਸੀਂ ਹੀ ਕਰਵਾਏ, ਤੁਹਾਡੇ ਅਹ ਪਿਤਾਮਾ ਨੇ, ਤੁਹਾਡੇ ਜਾਦਿਆਂ ਜਾਂ ਪਿਓ ਦਾਦਿਆਂ ਨੇ ਹੀ ਇਹ ਲਾਅ ਬਣਾ ਕੇ ਸਿੱਖਾਂ ਦੇ ਉੱਤੇ ਅਕਾਲ ਤਖਤ ਢਾਇਆ, ਫੌਜਾਂ ਲਾਈਆਂ। ਕੋਈ ਦੇਸ਼ ਨਹੀਂ ਹੋਊਗਾ ਜਿਹੜਾ ਆਪਣੀ ਧਾਰਮਿਕ ਅਦਾਰਿਆਂ ਦੇ ਉੱਤੇ ਫੌਜ ਲੈ ਕੇ ਚੜ੍ਹਾਈ ਕਰੇ ਟੈਂਕਾਂ ਦੇ ਨਾਲ, ਉਹ ਵੀ ਗੱਲਬਾਤ ਨਾਲ ਮਸਲੇ ਹੱਲ ਹੁੰਦੇ ਸਾਰੇ ਹੋ ਸਕਦੇ ਸੀ।
ਜੀ ਜੀ
ਸੰਤਾਂ ਨੇ, ਸੰਤ ਜਰਨੈਲ ਸਿੰਘ ਨੇ ਕਦੇ ਵੀ ਵੱਖਰੇ ਹੋਣ ਦੀ ਗੱਲ ਹੀ ਨਹੀਂ ਕੀਤੀ ਸੀ। ਉਹਨਾਂ ਨੇ ਇਹਦਾ ਹੱਲ ਚਾਹਿਆ ਸੀ ਅਨੰਦਪੁਰ ਮਸਜਿਦ ਦਾ।
ਫੈਡਰਲ ਸਟਰਕਚਰ ਜੇ ਉੱਥੇ ਹੀ ਹਾਲੇ ਵੀ ਬੈਠੇ ਆ, ਇੰਨੇ ਤੁਸੀਂ ਮਰਵਾ ਦਿੱਤੇ ਸਿੱਖ, ਇੱਦਾਂ ਦੀਆਂ ਆਲਮ ਸੈਨਾ ਜਾਂ ਹੋਰ ਸੈਨਾ ਮਰਵਾ ਕੇ ਤੁਹਾਡੀਆਂ ਹੀ ਏਜੰਸੀਆਂ ਨੇ ਫੁੱਟ ਪਾਈ ਆਪਸ ਵਿੱਚ ਹੀ ਧਰਮਾਂ 'ਚ, ਮਜ਼ਹਬਾਂ 'ਚ।
ਹੂੰ
ਤੁਸੀਂ ਹੁਣ ਇਹ ਗੱਲਾਂ ਕਰਦੇ ਆ, ਇਹ ਜੱਗ ਜ਼ਾਹਰ ਆ, ਹਿਸਟਰੀ ਨੂੰ ਦੇਖ ਕੇ ਚਲੋ, ਪਰ ਸਾਡੇ ਲੀਡਰ ਵੀ ਕਦੀ ਕਦੀ ਮਗਰ ਲੱਗ ਜਾਂਦੇ, ਭੁੱਲ ਜਾਂਦੇ ਆ, ਉਹਨਾਂ ਨੂੰ ਜਾਗਦੇ ਰਹਿਣਾ ਚਾਹੀਦਾ ਆ। ਸੋ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਜਦੋਂ ਬਾਬੇ ਨਾਨਕ ਨੇ ਬਾਬਰ ਨੂੰ ਵੀ ਕਹਿ ਦਿੱਤਾ ਸੀ, ਬਾਬਾ ਗੁਰੂ ਨਾਨਕ ਦੇਵ ਜੀ ਨੂੰ ਵੀ ਅੰਦਰ ਦੇ ਜੇਲ੍ਹ ਦੇ ਦਿੱਤਾ ਸੀ, ਚੱਕੀਆਂ ਪੀਸਣ ਨੂੰ ਕਿਹਾ ਸੀ, ਤਾਂ ਉਦੋਂ ਉਹਨਾਂ ਨੇ ਸਾਰੇ ਇਸ ਖਿੱਤੇ ਦੀ ਆਜ਼ਾਦੀ ਦੀ ਗੱਲ ਕੀਤੀ ਸੀ ਵੀ ਧੱਕਾ ਹੋ ਰਿਹਾ ਹਿੰਦੂਆਂ ਹਿੰਦਵਾਣੀਆਂ ਨਾਲ, ਪੰਜਾਬੀਆਂ ਨਾਲ, ਐਨੀ ਕਿਸੇ ਵੀ ਦੇ ਨਾਲ ਵੀ ਧੱਕਾ ਹੋ ਰਿਹਾ, ਕੁੜੀਆਂ ਦੇ ਨਾਲ, ਇਸਤਰੀ ਨੂੰ ਫੜ ਕੇ ਲਿਜਾ ਰਹੇ ਜਬਰੀ, ਮੰਦਰਾਂ ਦੇ ਉੱਤੋਂ ਸੋਨਾ ਲਾ ਰਹੇ।
ਜੀ
ਉਹੀ ਤਰਜ਼ ਦੇ ਉੱਤੇ ਦੋਨੇ ਹੀ ਪਾਰਟੀਆਂ ਬਰਾਬਰ ਹੀ ਚੱਲਦੀਆਂ, ਸਾਨੂੰ ਨਹੀਂ ਦੀਦਾ, ਪਰ ਇਹ ਜ਼ਰੂਰ ਆ ਵੀ ਇਹ ਨੇ ਅਸਿੱਧੇ ਤੌਰ ਤੇ ਇਹ ਮੰਨ ਜ਼ਰੂਰ ਲਿਆ ਵੀ ਧੱਕਾ ਅਸੀਂ ਵੀ ਕੀਤਾ, ਇਹਨੂੰ ਮੰਨਣਾ ਪੈਣਾ, ਤੇ ਧੱਕਾ ਇਹ ਵੀ ਹੁਣ ਦੇ ਕਰ ਰਹੇ ਆ। ਜਿਹੜੇ ਤਾਂ ਐਮਪੀ ਜਿੱਤਦੇ ਆ ਸਿੱਖਾਂ ਦੇ, ਉਹ ਜੇਲ੍ਹਾਂ 'ਚ ਆ, ਜਿਹੜੇ ਇਹਨਾਂ ਦੇ ਹਾਰੇ ਹੋਏ ਆ ਉਹ ਮਿਨਿਸਟਰ ਬਣੇ ਫਿਰਦੇ ਆ ਜ਼ੁਲਮ ਕਰਨ ਦੇ ਵਾਸਤੇ।
ਜੀ
ਬਹੁਤ ਸਾਰੇ ਪਾਰਲੀਮੈਂਟ 'ਚ ਵੀ ਪ੍ਰਭਜੋਤ ਬੈਠੇ ਹੋਣਗੇ ਕ੍ਰਿਮੀਨਲ। ਤੇ ਸਾਡੇ ਜਿਹੜੇ ਸਿੱਖ ਜਿਹੜੇ ਆਪਣੇ ਮਾੜੀ ਜਿਹੀ ਵੀ ਕੋਈ ਗੱਲ ਕਰਦੇ ਗੁਰੂ ਦੀ ਵੀ, ਜਾਂ ਜਿੱਦਾਂ ਸਾਹਿਬਜ਼ਾਦਿਆਂ ਨੇ ਉਦੋਂ ਜ਼ੁਲਮ ਦੇ ਅਗੇਂਸਟ ਮਨੁੱਖੀ ਹੱਕਾਂ ਦੀ ਗੱਲ ਕੀਤੀ, ਤਾਂ ਉਹਨਾਂ ਦੇ ਉੱਤੇ ਵੱਖਰੇ ਲਾਅ ਹੈਗੇ ਆ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ।
ਜੀ
ਹੱਲੇ ਵੀ ਦੁਨੀਆ ਨੂੰ ਇਹ ਜੱਗ ਜਾ ਰਿਹਾ, ਉੱਥੇ ਦੀਆਂ ਜੇਲ੍ਹਾਂ ਜਿਹੜੇ ਫੜੇ ਹੋਏ ਬੰਦੀ ਸਿੰਘ ਆ, ਇਨੋਸੈਂਟ ਸਿੱਖਸ ਆ, ਹੱਲੇ ਵੀ ਅੰਦਰ ਆ ਨਿੱਕ ਨਿੱਕੀਆਂ ਗੱਲਾਂ ਤੋਂ, ਉਹਨਾਂ ਨੂੰ ਛੱਡ ਦੇਣਗੇ ਜਦੋਂ ਜਾਂ ਜੇ ਹੁਣ ਪਾਰਲੀਮੈਂਟ ਜਾ ਕੇ ਗੱਲ ਕਰਨਗੇ ਤਾਂ ਅਸੀਂ ਮੰਨਾਂਗੇ ਹਾਂ ਬਈ ਇਹਨੂੰ ਥੋੜਾ ਦਰਦ ਲੱਗਿਆ।
ਜੀ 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 ਜੀ
Thank you, thank you ਸਾਰਿਆਂ ਦਾ, ਤੁਹਾਡੇ ਸੁਝਾਵਾਂ ਦਾ ਵੀ।
ਜੀ ਕਰਨੈਲ ਸਿੰਘ ਜੀ, ਬੇਸ਼ੱਕ ਆਪਣਾ ਸਮਾਂ ਪੂਰਾ ਹੋ ਗਿਆ, ਪਰ ਜਾਂਦੇ ਜਾਂਦੇ ਜੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਹਾਂਜੀ, ਇਹੀ ਸੀਗਾ ਜੀ ਵੀ ਸਾਡੇ ਨਾ ਬੱਚਿਆਂ ਨੇ, ਤੁਸੀਂ ਮੂਵੀਆਂ ਦੇਖ ਸਕਦੇ ਆ, ਫਸਟ ਮਲਟੀਕਲਚਰਲ ਇੰਟਰਨੈਸ਼ਨਲ ਐਥਲੈਟਿਕਸ, ਤੁਸੀਂ ਉਦੋਂ ਦੱਸਿਆ ਵੀ ਸੀਗਾ, ਉਹ ਉਹ ਅਸੀਂ ਉਹ ਮੈਲਬਰਨ ਵਾਲੀ, ਇਹ ਸਿਡਨੀ 'ਚ ਹੋਈ ਮੀਟ ਸਫਲਤਾਪੂਰਵਕ ਸੰਪੰਨ ਹੋਈ, ਜਿਸ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਨਵਾਂ ਉਤਸ਼ਾਹ ਭਰਿਆ।
ਜੀ
ਖਾਸ ਕਰਕੇ ਤੁਸੀਂ ਦੇਖ ਸਕਦੇ ਆ ਬਹੁਤ ਸਾਰੀ ਬਹੁਤ ਹੀ ਵਧੀਆ ਅੰਦਾਜ਼ ਨਾਲ ਸ਼ੁਰੂਆਤ ਹੁੰਦੀ ਆ, ਬਹੁਤ ਸਾਰੇ ਐਥਲੈਟਿਕਸ ਨੇ ਸ਼ਮੂਲੀਅਤ ਕੀਤੀ, ਗੁਰਦੁਆਰਾ ਸਾਰਿਆਂ ਨੇ ਸਹਿਯੋਗ ਦਿੱਤਾ, ਇਸੇ ਤਰ੍ਹਾਂ ਲੰਗਰ ਵੀ ਚੱਲਿਆ ਤੇ ਬੱਚਿਆਂ ਨੇ ਇਹੀ ਉਮੀਦ ਕੀਤੀ ਵੀ ਅੱਗੇ ਤੋਂ ਵੀ ਇਸ ਇਹ ਤਰ੍ਹਾਂ ਦੀਆਂ ਜਿੱਦਾਂ ਇਹ ਪਲੇਠੀ ਮਲਟੀਕਲਚਰਲ ਇਵੈਂਟ ਇੰਟਰਨੈਸ਼ਨਲ ਹੋਈ ਆ, ਇੱਦਾਂ ਦੀਆਂ ਹਰ ਸਾਲ ਹੁੰਦੀਆਂ ਰਹਿਣ।
ਜੀ
ਬਿਲਕੁਲ ਇਸੇ ਨਾਲ ਹੀ ਯੂਥ ਦੇ ਵਾਸਤੇ ਰਲ ਮਿਲਣ ਦਾ ਉਤਸ਼ਾਹ ਹੋਰ ਵੱਧਦਾ ਰਹੇਗਾ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ Australia ਦੀ ਅਪਡੇਟਸ ਜਿਹੜੀਆਂ ਸਾਂਝੀਆਂ ਕੀਤੀਆਂ।
Thank you.
ਸੋ ਸਾਡੇ ਨਾਲ ਸਨ ਕਰਨੈਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ Australia ਦੇ ਵਿੱਚ ਇਸ ਸਮੇਂ ਕੀ ਕੁਝ ਵਾਪਰ ਰਿਹਾ। ਸੋ ਇਸ ਇੱਕ ਹਫ਼ਤੇ ਦੀਆਂ ਖਾਸ ਚੀਜ਼ਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਮਾਂ ਬੜਾ ਥੋੜਾ ਹੁੰਦਾ, ਬਹੁਤ ਸਾਰੀਆਂ ਖਬਰਾਂ ਹੁੰਦੀਆਂ ਸ਼ੇਅਰ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਅਗਲੇ ਹਫ਼ਤੇ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।